ਅੱਜ ਗੱਲ ਕਰਦੇ ਹਾਂ ਲੇਬਰ ਕਾਰਡ ਨੂੰ ਲੈ ਕੇ ਆਖਰ ਮਜ਼ਦੂਰਾਂ ਦੇ ਬੱਚਿਆਂ ਨੂੰ ਕਿੰਨੀ ਤੇ ਕਿਵੇਂ ਵਿੱਤੀ ਮਦਦ ਮਿਲ ਸਕਦੀ ਹੈ, ਜਿਹੜੇ ਫਾਰਮ ਉਹਨਾਂ ਨੇ ਭਰਨੇ ਨੇ ਉਹ ਕਿਵੇਂ ਭਰਨੇ ਨੇ, ਸ਼ਰਤਾਂ ਕਿਹੜੀਆਂ-ਕਿਹੜੀਆਂ ਨੇ ਤੇ ਉਹਨਾਂ ਦੇ ਨਾਲ ਕਿਹੜੇ-ਕਿਹੜੇ ਆਪਾਂ ਡਾਕੂਮੈਂਟ ਲਗਾਉਣੇ ਨੇ, ਉਹਨਾਂ ਬਾਰੇ ਇਸ ਐਪੀਸੋਡ ਵਿੱਚ ਆਪ ਸਭ ਨੂੰ ਪੂਰੀ ਜਾਣਕਾਰੀ ਮਿਲੇਗੀ। ਸੋ ਇਸ ਐਪੀਸੋਡ ਨੂੰ ਸ਼ੁਰੂ ਤੋਂ ਲੈ ਕੇ ਆਖਰ ਤੱਕ ਜ਼ਰੂਰ ਵੇਖਣਾ। ਅੱਜ ਇਸ ਐਪੀਸੋਡ ਵਿੱਚ ਸਭ ਤੋਂ ਪਹਿਲੀ ਸਕੀਮ ਜਿਸ ਦਾ ਆਪਾਂ ਪੂਰੀ ਡਿਟੇਲ ਦੇ ਵਿੱਚ ਜ਼ਿਕਰ ਕਰਾਂਗੇ, ਉਹ ਹੈ ਵਜ਼ੀਫਾ ਸਕੀਮ। ਬਹੁਤ ਸਾਰੇ ਮਾਪਿਆਂ ਨੂੰ ਸ਼ਾਇਦ ਇਹ ਜਾਣਕਾਰੀ ਨਹੀਂ ਹੋਵੇਗੀ ਕਿ ਲੇਬਰ ਕਾਰਡ ਤੋਂ ਆਪਾਂ ਕਿਹੜੇ-ਕਿਹੜੇ ਫਾਇਦੇ ਸਰਕਾਰਾਂ ਤੋਂ ਲੈ ਸਕਦੇ ਹਾਂ। ਬਹੁਤ ਸਾਰੇ ਮਾਪਿਆਂ ਨੂੰ ਅੱਜ ਇਸ ਐਪੀਸੋਡ ਤੋਂ ਬਹੁਤ ਸਾਰੀ ਜਾਣਕਾਰੀ ਜਿਹੜੀ ਹੈ ਉਹ ਮਿਲੇਗੀ ਕਿ ਉਹਨਾਂ ਦੇ ਬੱਚਿਆਂ ਨੂੰ ਵਿੱਤੀ ਮਦਦ ਲੇਬਰ ਕਾਰਡ ਦੇ ਕਰਕੇ ਜੋ ਦਿੱਤੀ ਜਾਂਦੀ ਹੈ, ਉਹ ਕਿੰਨੀ ਦਿੱਤੀ ਜਾਂਦੀ ਹੈ ਤੇ ਕਿਵੇਂ ਦਿੱਤੀ ਜਾ ਸਕਦੀ ਹੈ। ਹੁਣ ਵਜ਼ੀਫਾ ਸਕੀਮ ਨੂੰ ਹੀ ਆਪਾਂ ਲੈ ਲੈਂਦੇ ਹਾਂ। ਵਜ਼ੀਫਾ ਸਕੀਮ ਦੇ ਤਹਿਤ ਜਿਨ੍ਹਾਂ ਨੇ ਲੇਬਰ ਕਾਰਡ ਬਣਾਏ ਨੇ, ਉਹਨਾਂ ਦੇ ਹੀ ਬੱਚਿਆਂ ਨੂੰ 80,000 ਰੁਪਏ ਦੀ ਵਿੱਤੀ ਸਹਾਇਤਾ ਮਿਲੇਗੀ। ਜੇਕਰ ਸਾਡੇ ਕੋਲ ਲੇਬਰ ਕਾਰਡ ਹੈ ਤਾਂ ਬੱਚਿਆਂ ਦੀ ਵਿੱਤੀ ਮਦਦ ਕਰਵਾਉਣਾ ਚਾਹੁੰਦੇ ਹਾਂ ਤਾਂ ਉਹ ਇਸ ਸਕੀਮ ਦਾ ਫਾਇਦਾ ਲੈਣ ਲਈ ਕਿਹੜੀਆਂ-ਕਿਹੜੀਆਂ ਜ਼ਰੂਰੀ ਸ਼ਰਤਾਂ ਨੇ ਜਿਨ੍ਹਾਂ ਨੂੰ ਪੂਰਾ ਕਰਨਾ ਪਏਗਾ ਔਰ ਕਿਹੜੇ ਲੋੜੀਂਦੇ ਦਸਤਾਵੇਜ਼ ਨੇ ਔਰ ਕਿਹੜੀ ਕਲਾਸ ਨੂੰ ਲੈ ਕੇ ਕਿਹੜੀ ਕਲਾਸ ਤੱਕ ਵਜ਼ੀਫਾ ਮਿਲਦਾ ਹੈ, ਇਹ ਸਾਰੇ ਫਾਇਦੇ ਲੇਬਰ ਕਾਰਡ ਜਿਨ੍ਹਾਂ ਲੋਕਾਂ ਦੇ ਬਣੇ ਹੋਏ ਨੇ ਉਹੀ ਅਪਲਾਈ ਕਰ ਸਕਦੇ ਨੇ। ਆਪਾਂ ਵੇਖਦੇ ਹਾਂ ਕਿ ਸੇਵਾ ਕੇਂਦਰਾਂ ਵਿੱਚ ਜਾ ਕੇ ਵੀ ਆਪਾਂ ਅਪਲਾਈ ਕਰ ਸਕਦੇ ਹਾਂ ਔਰ ਜਿਹੜੀ ਪੰਜਾਬ ਸਰਕਾਰ ਦੀ ਵੈਬਸਾਈਟ ਹੈ ਉਸ ਤੇ ਵੀ ਆਪਾਂ ਜਾ ਕੇ ਫਾਇਦਾ ਲੈ ਸਕਦੇ ਹਾਂ। ਹੁਣ ਵਜ਼ੀਫਾ ਸਕੀਮ ਲੈਣ ਲਈ ਜ਼ਰੂਰੀ ਸ਼ਰਤਾਂ ਕਿਹੜੀਆਂ-ਕਿਹੜੀਆਂ ਨੇ, ਇਹ ਜ਼ਰਾ ਗੌਰ ਨਾਲ ਸੁਣਨੇ ਵਾਲੀ ਗੱਲ ਹੈ। ਪੰਜੀਕ੍ਰਿਤ ਲਾਭਪਾਤਰੀ ਦੇ ਬੱਚਿਆਂ ਨੂੰ ਹੀ ਸਾਰੇ ਵਜ਼ੀਫਿਆਂ ਦਾ ਲਾਭ ਦਿੱਤਾ ਜਾਵੇਗਾ। ਲਾਭਪਾਤਰੀ ਖੁਦ ਵੀ ਪ੍ਰਵਾਨਿਤ ਸੰਸਥਾ, ਯੂਨੀਵਰਸਿਟੀ ਵਿੱਚ ਸ਼ਾਮ ਦੀਆਂ ਕਲਾਸਾਂ ਪੜ੍ਹਨ ਲਈ ਉਹਨਾਂ ਨੂੰ ਵਜ਼ੀਫਾ ਮਿਲੇਗਾ। ਪਿਛਲੀ ਕਲਾਸ ਵਿੱਚ ਫੇਲ ਹੋਏ ਵਿਦਿਆਰਥੀਆਂ ਨੂੰ ਵਜ਼ੀਫਾ ਨਹੀਂ ਦਿੱਤਾ ਜਾਵੇਗਾ। ਜੇਕਰ ਲਾਭਪਾਤਰੀ ਨੂੰ ਕਿਸੇ ਅਜਿਹੀ ਸਕੀਮ ਅਧੀਨ ਕਿਸੇ ਹੋਰ ਮਹਿਕਮੇ, ਸੰਸਥਾ ਤੋਂ ਲਾਭ ਮਿਲ ਰਿਹਾ ਹੈ ਤਾਂ ਉਸ ਨੂੰ ਵੀ ਬੋਰਡ ਵੱਲੋਂ ਇਸ ਸਕੀਮ ਦੇ ਅਧੀਨ ਫਾਇਦਾ ਦਿੱਤਾ ਜਾਵੇਗਾ। ਸੰਬੰਧਿਤ ਵਿੱਦਿਅਕ ਅਦਾਰੇ ਪਾਸੋਂ ਪੜ੍ਹਾਈ ਸੰਬੰਧੀ ਸਰਟੀਫਿਕੇਟ ਪ੍ਰਾਪਤ ਕਰਕੇ ਅਪਲੋਡ ਕਰਨਾ ਹੋਵੇਗਾ। ਅਗਲਾ, ਕਿਹੜੀ ਕਲਾਸ ਤੋਂ ਲੈ ਕੇ ਕਿਹੜੀ ਕਲਾਸ ਤੱਕ ਬੱਚਿਆਂ ਨੂੰ ਵਜ਼ੀਫਾ ਮਿਲਣਾ ਹੈ ਔਰ ਲੜਕੀਆਂ ਨੂੰ ਕਿੰਨਾ ਮਿਲਣਾ ਹੈ ਤੇ ਲੜਕਿਆਂ ਨੂੰ ਕਿੰਨਾ ਮਿਲਣਾ ਹੈ, ਇਹ ਵੀ ਗੱਲ ਵੱਲ ਧਿਆਨ ਦੇਣ ਦੀ ਬਹੁਤ ਜ਼ਰੂਰਤ ਹੈ। ਪਹਿਲੀ ਕਲਾਸ ਤੋਂ ਲੈ ਕੇ ਪੰਜਵੀਂ ਕਲਾਸ ਤੱਕ ਲੜਕਿਆਂ ਨੂੰ 3000 ਰੁਪਏ ਅਤੇ ਲੜਕੀਆਂ ਨੂੰ 4000 ਰੁਪਏ ਮਿਲਣਗੇ। 6ਵੀਂ ਕਲਾਸ ਤੋਂ ਲੈ ਕੇ 8ਵੀਂ ਕਲਾਸ ਤੱਕ ਲੜਕਿਆਂ ਨੂੰ 5000 ਤੇ ਲੜਕੀਆਂ ਨੂੰ 7000। 9ਵੀਂ ਕਲਾਸ ਤੋਂ ਲੈ ਕੇ 10ਵੀਂ ਕਲਾਸ ਤੱਕ ਲੜਕਿਆਂ ਨੂੰ 10,000 ਤੇ ਲੜਕੀਆਂ ਨੂੰ 13,000। ਪਲੱਸ 1 ਤੋਂ ਲੈ ਕੇ ਪਲੱਸ 2 ਤੱਕ ਲੜਕਿਆਂ ਨੂੰ 20,000 ਤੇ ਲੜਕੀਆਂ ਨੂੰ 25,000। ਕਾਲਜ ਵਿਦਿਆਰਥੀ ਹਰ ਤਰ੍ਹਾਂ ਦੀ ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ, ITI, polytechnic ਵਿੱਚ ਤਕਨੀਕੀ ਅਤੇ ਹੋਰ ਪੇਸ਼ਾਵਰ ਪੜ੍ਹਾਈ ਜਿਵੇਂ ANM, GNM course, ਉਹਨਾਂ ਨੂੰ 25,000 ਰੁਪਏ। ਲੜਕੇ ਜੇਕਰ ਵਿਦਿਆਰਥੀ ਹੋਸਟਲ ਵਿੱਚ ਰਹਿੰਦੇ ਨੇ ਤਾਂ ਉਹਨਾਂ ਨੂੰ 40,000 ਰੁਪਏ, ਲੜਕੀਆਂ ਨੂੰ 30,000, ਪਰ ਜੇਕਰ ਉਹ ਹੋਸਟਲ ਵਿੱਚ ਰਹਿੰਦੀਆਂ ਨੇ ਤੇ 45,000। ਛੇਵੇਂ ਪੁਆਇੰਟ ਤੇ ਆਪਾਂ ਆਉਂਦੇ ਹਾਂ ਮੈਡੀਕਲ ਇੰਜੀਨੀਅਰਿੰਗ। ਹਰ ਤਰ੍ਹਾਂ ਦੀ ਡਿਗਰੀ ਜੋ ਲੜਕੇ ਕਰਦੇ ਨੇ ਉਹਨਾਂ ਨੂੰ 40,000, ਜੇਕਰ ਉਹ ਹੋਸਟਲ ਵਿੱਚ ਰਹਿੰਦੇ ਨੇ ਤੇ 60,000, ਲੜਕੀਆਂ ਨੂੰ 50,000 ਔਰ ਜੇਕਰ ਉਹ ਹੋਸਟਲ ਵਿੱਚ ਰਹਿੰਦੀਆਂ ਤੇ ਉਹਨਾਂ ਨੂੰ 70,000। ਵਜ਼ੀਫਾ ਸਕੀਮ ਲਈ ਹੁਣ ਅਪਲਾਈ ਕਿਵੇਂ ਕਰਨਾ, ਜਿਹੜਾ ਬਹੁਤ ਜ਼ਰੂਰੀ ਪੁਆਇੰਟ ਹੈ, ਤਾਂ ਕਿ ਇਸ ਲੇਬਰ ਕਾਰਡ ਤੋਂ ਤੁਹਾਡੇ ਬੱਚਿਆਂ ਦਾ ਭਵਿੱਖ ਜਿਹੜਾ ਹੈ ਉਹ ਬਣ ਸਕੇ ਔਰ ਜਿਸ ਮਤਲਬ ਮਨਸ਼ਾ ਦੇ ਤਹਿਤ ਇਹ ਲੇਬਰ ਕਾਰਡ ਬਣਾਇਆ ਗਿਆ ਹੈ ਉਸ ਦਾ ਫਾਇਦਾ ਤੁਹਾਡੇ ਤੱਕ ਪਹੁੰਚ ਸਕੇ। ਇਸ ਦਾ ਲਾਭ ਲੈਣ ਲਈ ਦੋ ਤਰੀਕਿਆਂ ਦੇ ਨਾਲ ਆਪਾਂ ਅਪਲਾਈ ਕਰ ਸਕਦੇ ਹਾਂ, ਸੇਵਾ ਕੇਂਦਰਾਂ ਰਾਹੀਂ ਜਾਂ ਘਰ ਬੈਠੇ ਬਿਠਾਏ। ਆਪਾਂ ਮੋਬਾਈਲ ਤੇ ਐਪ ਡਾਊਨਲੋਡ ਕਰਕੇ, ਇਹ ਸਭ ਤੋਂ ਆਸਾਨ ਤਰੀਕਾ ਹੈ ਕਿ ਆਪਾਂ ਸੇਵਾ ਕੇਂਦਰਾਂ ਵਿੱਚ ਜਾ ਕੇ ਹੀ ਅਪਲਾਈ ਕਰੀਏ। ਵਜ਼ੀਫੇ ਲਈ ਕਿਹੜੇ-ਕਿਹੜੇ ਦਸਤਾਵੇਜ਼ ਚਾਹੀਦੇ ਨੇ? ਇੱਕ ਕਾਪੀ ਲਾਸਟ ਈਅਰ ਕਲਾਸ ਦੀ ਜਿਹੜੀ ਪਾਸ ਕੀਤੀ ਹੈ ਜ਼ਰੂਰੀ ਹੈ। ਇੱਕ ਸਬੂਤ ਤੁਸੀਂ ਹੋਸਟਲ 'ਚ ਰਹੇ ਹੋ ਜਾਂ ਨਹੀਂ। ਤੀਸਰਾ, ਜਦੋਂ ਤੁਸੀਂ ਅਗਲੀ ਕਲਾਸ ਵਿੱਚ ਦਾਖਲਾ ਲੈਂਦੇ ਹੋ ਤਾਂ ਦਾਖਲੇ ਦਾ ਇੱਕ ਫਾਰਮ ਦੇਣਾ ਪੈਂਦਾ ਹੈ ਕਿ ਸਾਡਾ ਬੱਚਾ ਫਲਾਣੇ ਕਾਲਜ ਵਿੱਚ ਪੜ੍ਹ ਰਿਹਾ ਹੈ। ID proof ਜਿਵੇਂ ਆਧਾਰ ਕਾਰਡ, ਅਸੀਂ ਉਸ ਦੀ ਕਾਪੀ ਲਗਾ ਸਕਦੇ ਹਾਂ। ਅਗਲਾ ਹੈ ਵਜ਼ੀਫੇ ਲਈ ਸਰਕਾਰੀ ਫਾਰਮ। ਉਹ ਜਦੋਂ ਤੁਸੀਂ ਅਪਲਾਈ ਕਰੋਗੇ ਤਾਂ ਤੁਹਾਨੂੰ ਸਰਕਾਰੀ ਫਾਰਮ ਦਿੱਤਾ ਜਾਵੇਗਾ, ਜਿਸ ਨੂੰ ਧਿਆਨ ਦੇ ਨਾਲ, ਬੜੀ ਗੌਰ ਦੇ ਨਾਲ ਉਸ ਫਾਰਮ ਨੂੰ ਪੂਰਾ ਭਰਨਾ ਹੈ ਔਰ ਨੀਚੇ ਸਾਈਨ ਕਰਨੇ ਨੇ। ਸੋ ਇਸ ਦੇ ਨਾਲ ਲੇਬਰ ਕਾਰਡ ਜਿਨ੍ਹਾਂ ਲੋਕਾਂ ਦੇ ਬਣੇ ਨੇ ਉਹਨਾਂ ਦੇ ਬੱਚਿਆਂ ਨੂੰ ਸਰਕਾਰ ਵੱਲੋਂ ਜੋ ਵਿੱਤੀ ਸਹਾਇਤਾ ਦਿੱਤੀ ਜਾਂਦੀ ਹੈ ਉਹ ਪ੍ਰਾਪਤ ਕਰ ਸਕਦੇ ਨੇ। ਅਗਲੇ ਐਪੀਸੋਡ ਵਿੱਚ ਕਿਸੇ ਹੋਰ ਵਿਸ਼ੇ ਨੂੰ ਲੈ ਕੇ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗਾ। ਜੁੜੇ ਰਹੋ POSU-NAMA YouTube channel ਦੇ ਨਾਲ।